ਮੈਂ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁੱਖ ਸੇਵਾਦਾਰ ਹੋਣ ਦੇ ਨਾਤੇ, ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ 'ਚ ਆਪਾਂ ਬਿਰਾਜਮਾਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ ਹੈ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ। ਹਾਂ, ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ, ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹ ਉਹਦੇ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ।
ਅਸੀਂ ਇਹ ਵੀ ਦੇਖ ਰਹੇ ਹਾਂ ਕਿ ਅੱਜ ਜਿਹੜੀ ਅਕਾਲ ਤਖਤ ਦੀ ਤਾਕਤ ਆ, ਪ੍ਰਬੰਧਕ ਕਮੇਟੀ ਦੀ ਤਾਕਤ ਹੈ, ਉਹ ਇੱਕ ਪਰਿਵਾਰ ਲਈ ਪਲੇਟਫਾਰਮ ਬਣਿਆ ਹੋਇਆ। ਆਪਣੀ ਮਰਜ਼ੀ ਨਾਲ ਰੁਤਬੇ ਲੈ ਰਹੇ ਨੇ, ਫਖਰੇ ਕੌਮ ਦੇ ਰੁਤਬੇ ਲੈ ਰਹੇ ਨੇ, ਆਪ ਹੀ ਸਿਫਾਰਿਸ਼ ਕਰ ਰਹੇ ਨੇ, ਆਪ ਹੀ ਆਪਣੇ ਗਿਆਨੀਆਂ ਨੂੰ ਹੁਕਮ ਦੇ ਰਹੇ ਕਿ ਸਾਨੂੰ ਦਿਓ, ਅਕਾਲ ਤਖਤ ਦੇ ਉੱਤੋਂ ਸਿਰ ਤੇ ਰੱਖੋ। ਕੁਲਹਾਂ ਦਿੰਦੇ ਬਾਵਲੇ, ਲੈਂਦੇ ਬੜੇ ਨਿਰਲੱਜ, ਚੂਹਾ ਖੱਡ ਨਾ ਮਾਵਈ, ਕਿੱਕਰ ਬੰਨੇ ਛੱਜ। ਚੂਹਾ ਤੇ ਪਹਿਲਾਂ ਹੀ ਖੱਡ 'ਚ ਨਹੀਂ ਸੀ ਪਉਂਦਾ, ਉਹ ਤੱਕਲਾ ਹੋਰ ਬੰਨਤਾ ਉਹਦੇ ਕਮਲ ਦੇ ਨਾਲ। ਤੋ ਇਹ ਦੇਣ ਵਾਲੇ ਬਾਵਲੇ, ਲੈਂਦੇ ਬੜੇ ਨਿਰਲੱਜ। ਨਿਰਲੱਜ ਲੋਕ ਜਿਹੜੇ ਨੇ, ਇਹ ਆਪਣੀ ਸ਼ਾਨ ਵਧਾਉਣ ਲਈ ਇਹ ਰੁਤਬੇ ਆਪ ਹਾਸਲ ਕਰ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਮਿੱਟੀ ਰੋਲ ਰਹੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਕੇ ਬਾਦਲ ਦੀ ਸਰਕਾਰ 'ਚ ਪ੍ਰੇਮੀਆਂ ਨੇ ਨਿਰਾਦਰ ਕੀਤਾ। ਕੀ ਸਾਨੂੰ ਜਸਟਿਸ ਮਿਲਿਆ? ਉਹਦੇ ਵਿਰੋਧ 'ਚ ਬੱਚੇ ਬੈਠੇ, ਉਹਨਾਂ ਨੂੰ ਗੋਲੀਆਂ ਮਾਰੀਆਂ ਸਰਕਾਰ ਬਾਦਲ ਦੀ। ਤਿੰਨ ਸਾਲ ਫਿਰ ਰਹੀ ਉਹ ਤੋਂ ਬਾਅਦ 'ਚ। ਤੋ ਸਰਕਾਰ ਨੇ ਉਹ ਦੋ ਜਿਹੜੇ ਬੱਚੇ ਗੋਲੀਆਂ ਨਾਲ ਮਾਰੇ, ਉਹਨਾਂ ਨਾਲ ਕੀ ਜਸਟਿਸ ਕੀਤਾ? ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹ ਇਹਦੇ ਡੀਜੀਪੀ। ਤੁਹਾਨੂੰ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਪੰਦਰਾਂ ਸਾਲ ਰਾਜ ਮਿਲਿਆ ਕਿ ਨਹੀਂ ਮਿਲਿਆ? ਪੰਜਾਬ ਦੇ ਲੋਕਾਂ ਨੇ ਲੋਕ ਸਭਾ ਦਿੱਤੀ, ਪਰ ਪੁੱਤ ਤੇ ਨੂੰਹ ਉੱਥੇ ਮਿਨਿਸਟਰ। ਵਿਧਾਨ ਸਭਾ ਦਿੱਤੀ ਤੇ ਸਾਰਾ ਕੋੜਮਾ ਮਿਨਿਸਟਰ, ਜਵਾਈ ਵੀ, ਭਾਈ ਵੀ, ਭਤੀਜੇ ਵੀ ਤੇ ਪੁੱਤਰ ਦੇ ਸਾਲੇ ਵੀ।
ਫਿਰ ਕਮੇਟੀ ਤੁਹਾਡੇ ਕੋਲ, ਫਿਰ ਅਕਾਲੀ ਦਲ ਤੁਹਾਡੇ ਕੋਲ, ਅਕਾਲ ਤਖਤ ਤੁਹਾਡੇ ਕੋਲ, ਅਕਾਲ ਤਖਤ ਦੇ ਉੱਤੇ ਪੰਥ ਦਾ ਗ੍ਰੰਥ, ਪੰਥ ਦੇ ਗ੍ਰੰਥ ਦਾ ਸਿਧਾਂਤ ਤੁਹਾਡੇ ਪਾਣੀ ਭਰਦਾ ਪਿਆ, ਤੁਹਾਡੇ ਹੁਕਮ ਨਾਲ ਰਾਮ ਰਹੀਮ ਨੂੰ ਕਲੀਨ ਚਿੱਟ ਦਿੰਦਾ ਪਿਆ, ਰਾਮ ਰਹੀਮ ਨੂੰ ਛਿਆਨਵੇਂ ਲੱਖ ਦੇ ਗੁਰੂ ਦੀ ਗੋਲਕ ਤੁਹਾਡਾ ਮੱਥਾ ਟਿਕਾਈ ਜਿਹੜਾ ਲਾ ਕੇ ਇਸ਼ਤਿਹਾਰ ਦੇ ਰਿਹਾ ਕਿ ਬੜਾ ਚੰਗਾ ਬੰਦਾ ਹੈ, ਇਹਨੂੰ ਇਸ ਤਰ੍ਹਾਂ ਰੱਖਣਾ ਚਾਹੀਦਾ ਸੀ।
ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ, ਮੇਰੇ ਰਾਜ ਵਿੱਚ ਬੇਅਦਬੀ ਹੋਈ ਹੋਏ ਤੇ ਮੈਂ ਦੁਸ਼ ਆਪਣੇ ਦੋਸ਼ੀਆਂ ਨੂੰ ਨਾ ਫੜ ਸਕਾਂ। ਮੈਨੂੰ ਉਹਨਾਂ ਨੇ ਕਈ ਵਾਰ ਕਿਹਾ, ਕਹਿੰਦਾ ਜੇ ਪਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ, ਆਹ ਦੋਸ਼ੀਆਂ ਨੂੰ ਜ਼ਰੂਰ ਫੜ ਕੇ ਅੰਦਰ ਕਰਨਾ।
ਜਸਟਿਸ ਕਿੱਥੋਂ ਮਿਲੂਗਾ? ਜਸਟਿਸ ਲੈਂਦੇ ਨੇ ਜਿਨ੍ਹਾਂ ਦੇ ਕੋਲ ਅਖਲਾਕ ਹੁੰਦਾ। ਜਸਟਿਸ ਕਰਦੇ ਨੇ ਜਿਹੜੇ ਸਹੁੰ ਖਾਣ ਲੱਗੇ ਉਹਨੂੰ ਉਹਦੇ ਨਾਲ ਨਿਭ ਜਾਂਦੇ ਨੇ ਕਿ ਮੈਂ ਆਪਣੇ ਦੇਸ਼ ਦੇ ਵਾਸੀਆਂ ਦੀ, ਆਪਣੇ ਸਿਟੀਜ਼ਨ ਸਿਟੀਜ਼ਨ ਦੀ ਸਹੁੰ ਖਾਧੀ ਹੈ। ਉਹ ਪ੍ਰਧਾਨ ਮੰਤਰੀ ਵੱਲ ਉਂਗਲ ਕਰਕੇ ਕਹਿੰਦੇ ਤੂੰ ਮੇਰਾ ਸਿਟੀਜ਼ਨ ਮਾਰਤਾ, ਤੂੰ ਬਹੁਤ ਗਲਤ ਕੀਤਾ। ਅੱਜ ਹਿੰਦੁਸਤਾਨ ਤੇ ਕੈਨੇਡਾ ਦੀ ਲੜਾਈ ਨਹੀਂ ਲੱਗੀ, ਬਾਕੀ ਸਾਰਾ ਕੁਝ ਹੋ ਗਿਆ। ਸਾਰੇ ਵਪਾਰ ਖਤਮ ਕਰਦੇ ਮਿਸਟਰ ਟਰੂਡੋ ਨੇ ਹਿੰਦੁਸਤਾਨ ਦਾ। ਇਹ ਦੱਸ ਤੇਰੀਆਂ ਏਜੰਸੀਆਂ ਨੇ ਮੇਰਾ ਬੰਦਾ ਕਿਉਂ ਮਾਰਿਆ? ਉਹਦਾ ਸਾਥ ਦੇ ਰਹੀ ਅਮਰੀਕਾ, ਉਹਦਾ ਸਾਥ ਦੇ ਰਹੀ ਇੰਗਲੈਂਡ, ਉਹਦਾ ਸਾਥ ਦੇ ਰਹੀ ਫਰਾਂਸ, ਉਹਦਾ ਸਾਥ ਦੇ ਰਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ। ਇਹ ਸਾਡਾ ਸਰਦਾਰ ਕੀ ਕਰ ਰਿਹਾ? ਇਹਦੇ ਇਹਦੇ ਖਾਨੇ ਵਿੱਚ ਗੱਲ ਕਿਉਂ ਨਹੀਂ ਆਉਂਦੀ ਕਿ ਮੈਂ ਕਿਤੇ ਗੁਰੂ ਦਾ ਵੀ ਹੋ ਕੇ ਗਾਂ ਵੀ ਘਾਹ ਖਾਂਦੇ ਖਾਂਦੀ ਤਾਂ ਪਰਮਾਤਮਾ ਦਾ ਸ਼ੁਕਰ ਕਰ ਲੈਂਦੀ ਤਾਂ ਉਹਨੂੰ ਵੇਖ ਕੇ ਤੇ ਮੈਂ ਨਹੀਂ ਵੇਖਣਾ। ਤੋ ਅਸੀਂ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਸਾਡੀ, ਜਿਹੜੀ ਤਾਕਤ ਨੂੰ ਪੌੜੀ ਬਣਾ ਕੇ ਇਹ ਪੱਚੀ ਸਾਲ ਰਾਜ ਕਰ ਗਿਆ। ਅਜੇ ਮੁੰਡਾ ਕਹਿੰਦਾ ਪਾਪਾ ਪੱਚੀ ਸਾਲ ਹੋਰ ਰਾਜ ਕਰਨਗੇ, ਪਾਪਾ ਤੇ ਗਿਆ ਜਹੰਨਮ ਵਿੱਚ, ਹੁਣ ਛੋਟੇ ਦਾ ਪਾਪਾ ਬਣ ਕੇ ਤੂੰ ਕੀ ਕਰਦਾ ਹੈ ਇਹ ਦੁਨੀਆ ਦੇਖੂਗੀ।
ਮੈਂ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁੱਖ ਸੇਵਾਦਾਰ ਹੋਣ ਦੇ ਨਾਤੇ, ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ 'ਚ ਆਪਾਂ ਬਿਰਾਜਮਾਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ ਹੈ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ। ਹਾਂ, ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ, ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹ ਉਹਦੀ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ।
ਅਸੀਂ ਇਹ ਵੀ ਦੇਖ ਰਹੇ ਹਾਂ ਕਿ ਅੱਜ ਜਿਹੜੀ ਅਕਾਲ ਤਖਤ ਦੀ ਤਾਕਤ ਆ, ਪ੍ਰਬੰਧਕ ਕਮੇਟੀ ਦੀ ਤਾਕਤ ਹੈ, ਉਹ ਇੱਕ ਪਰਿਵਾਰ ਲਈ ਪਲੇਟਫਾਰਮ ਬਣਿਆ ਹੋਇਆ। ਆਪਣੀ ਮਰਜ਼ੀ ਨਾਲ ਰੁਤਬੇ ਲੈ ਰਹੇ ਨੇ, ਫਖਰੇ ਕੌਮ ਦੇ ਰੁਤਬੇ ਲੈ ਰਹੇ ਨੇ, ਆਪ ਹੀ ਸਿਫਾਰਿਸ਼ ਕਰ ਰਹੇ ਨੇ, ਆਪ ਹੀ ਆਪਣੇ ਗਿਆਨੀਆਂ ਨੂੰ ਹੁਕਮ ਦੇ ਰਹੇ ਕਿ ਸਾਨੂੰ ਦਿਓ, ਅਕਾਲ ਤਖਤ ਦੇ ਉੱਤੋਂ ਸਿਰ ਤੇ ਰੱਖੋ। ਕੁਲਹਾਂ ਦਿੰਦੇ ਬਾਵਲੇ, ਲੈਂਦੇ ਬੜੇ ਨਿਰਲੱਜ, ਚੂਹਾ ਖੱਡ ਨਾ ਮਾਵਈ, ਕਿੱਕਰ ਬੰਨੇ ਛੱਜ। ਚੂਹਾ ਤੇ ਪਹਿਲਾਂ ਹੀ ਖੱਡ 'ਚ ਨਹੀਂ ਸੀ ਪਾਉਂਦਾ, ਉਹ ਤੱਕਲਾ ਹੋਰ ਬੰਨਤਾ ਉਹਦੇ ਕਮਰ ਦੇ ਨਾਲ। ਤੋ ਇਹ ਦੇਣ ਵਾਲੇ ਬਾਵਲੇ, ਲੈਂਦੇ ਬੜੇ ਨਿਰਲੱਜ। ਨਿਰਲੱਜ ਲੋਕ ਜਿਹੜੇ ਨੇ, ਇਹ ਆਪਣੀ ਸ਼ਾਨ ਵਧਾਉਣ ਲਈ ਇਹ ਰੁਤਬੇ ਆਪ ਹਾਸਲ ਕਰ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਮਿੱਟੀ ਰੋਲ ਰਹੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਕੇ ਬਾਦਲ ਦੀ ਸਰਕਾਰ 'ਚ ਪ੍ਰੇਮੀਆਂ ਨੇ ਨਿਰਾਦਰ ਕੀਤਾ। ਕੀ ਸਾਨੂੰ ਜਸਟਿਸ ਮਿਲਿਆ? ਉਹਦੇ ਵਿਰੋਧ 'ਚ ਬੱਚੇ ਬੈਠੇ, ਉਹਨਾਂ ਨੂੰ ਗੋਲੀਆਂ ਮਾਰੀਆਂ ਸਰਕਾਰ ਬਾਦਲ ਦੀ। ਤਿੰਨ ਸਾਲ ਫਿਰ ਰਹੀ ਉਹ ਤੋਂ ਬਾਅਦ 'ਚ। ਤੋ ਸਰਕਾਰ ਨੇ ਉਹ ਦੋ ਜਿਹੜੇ ਬੱਚੇ ਗੋਲੀਆਂ ਨਾਲ ਮਾਰੇ, ਉਹਨਾਂ ਨਾਲ ਕੀ ਜਸਟਿਸ ਕੀਤਾ? ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹ ਇਹਦੇ ਡੀਜੀਪੀ। ਤੁਹਾਨੂੰ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਪੰਦਰਾਂ ਸਾਲ ਰਾਜ ਮਿਲਿਆ ਕਿ ਨਹੀਂ ਮਿਲਿਆ? ਪੰਜਾਬ ਦੇ ਲੋਕਾਂ ਨੇ ਲੋਕ ਸਭਾ ਦਿੱਤੀ, ਪਰ ਪੁੱਤ ਤੇ ਨੂੰਹ ਉੱਥੇ ਮਿਨਿਸਟਰ। ਵਿਧਾਨ ਸਭਾ ਦਿੱਤੀ ਤੇ ਸਾਰਾ ਕੋੜਮਾ ਮਿਨਿਸਟਰ, ਜਵਾਈ ਵੀ, ਭਾਈ ਵੀ, ਭਤੀਜੇ ਵੀ ਤੇ ਪੁੱਤਰ ਦੇ ਸਾਲੇ ਵੀ। ਫਿਰ ਕਮੇਟੀ ਤੁਹਾਡੇ ਕੋਲ, ਫਿਰ ਅਕਾਲੀ ਦਲ ਤੁਹਾਡੇ ਕੋਲ, ਅਕਾਲ ਤਖਤ ਤੁਹਾਡੇ ਕੋਲ। ਅਕਾਲ ਤਖਤ ਦੇ ਉੱਤੇ ਪੰਥ ਦਾ ਗ੍ਰੰਥ, ਪੰਥ ਦੇ ਗ੍ਰੰਥ ਦਾ ਸਿਧਾਂਤ ਤੁਹਾਡੇ ਪਾਣੀ ਭਰਦਾ ਪਿਆ, ਤੁਹਾਡੇ ਹੁਕਮ ਨਾਲ ਰਾਮ ਰਹੀਮ ਨੂੰ ਕਲੀਨ ਚਿੱਟ ਦਿੰਦਾ ਪਿਆ। ਰਾਮ ਰਹੀਮ ਨੂੰ ਛਿਆਨਵੇਂ ਲੱਖ ਦੇ ਗੁਰੂ ਦੀ ਗੋਲਕ ਤੁਹਾਡਾ ਮੱਥਾ ਟਿਕਾਈ ਜਿਹੜਾ ਲਾ ਕੇ ਇਸ਼ਤਿਹਾਰ ਦੇ ਰਿਹਾ ਕਿ ਬੜਾ ਚੰਗਾ ਬੰਦਾ ਹੈ, ਇਹਨੂੰ ਇਸ ਤਰ੍ਹਾਂ ਰੱਖਣਾ ਚਾਹੀਦਾ ਸੀ।
ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ, ਮੇਰੇ ਰਾਜ ਵਿੱਚ ਬੇਅਦਬੀ ਹੋਈ ਹੋਏ ਤੇ ਮੈਂ ਦੁਸ਼ ਆਪਣੇ ਦੋਸ਼ੀਆਂ ਨੂੰ ਨਾ ਫੜ ਸਕਾਂ। ਮੈਨੂੰ ਉਹਨਾਂ ਨੇ ਕਈ ਵਾਰ ਕਿਹਾ, ਕਹਿੰਦਾ ਜੇ ਪਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ, ਆਹ ਦੋਸ਼ੀਆਂ ਨੂੰ ਜ਼ਰੂਰ ਫੜ ਕੇ ਅੰਦਰ ਕਰਨਾ।
ਜਸਟਿਸ ਕਿੱਥੋਂ ਮਿਲੂਗਾ? ਜਸਟਿਸ ਲੈਂਦੇ ਨੇ ਜਿਨ੍ਹਾਂ ਦੇ ਕੋਲ ਅਖਲਾਕ ਹੁੰਦਾ।
ਜਸਟਿਸ ਕਰਦੇ ਨੇ, ਜਿਹੜੇ ਸਹੁੰ ਖਾਣ ਲੱਗੇ ਉਹਨੂੰ ਉਹਦੇ ਨਾਲ ਨਿਭ ਜਾਂਦੇ ਨੇ ਕਿ ਮੈਂ ਆਪਣੇ ਦੇਸ਼ ਦੇ ਵਾਸੀਆਂ ਲਈ, ਆਪਣੇ ਸਿਟੀਜ਼ਨ ਸਿਟੀਜ਼ਨ ਲਈ ਸਹੁੰ ਖਾਧੀ ਹੈ। ਉਹ ਪ੍ਰਧਾਨ ਮੰਤਰੀ ਵੱਲ ਉਂਗਲ ਕਰਕੇ ਕਹਿੰਦੇ, ਤੂੰ ਮੇਰਾ ਸਿਟੀਜ਼ਨ ਮਾਰਤਾ, ਤੂੰ ਬਹੁਤ ਗਲਤ ਕੀਤਾ। ਅੱਜ ਹਿੰਦੁਸਤਾਨ ਤੇ ਕੈਨੇਡਾ ਦੀ ਲੜਾਈ ਨਹੀਂ ਲੱਗੀ, ਬਾਕੀ ਸਾਰਾ ਕੁਝ ਹੋ ਗਿਆ। ਸਾਰੇ ਵਪਾਰ ਖਤਮ ਕਰਤੇ ਮਿਸਟਰ ਟਰੂਡੋ ਨੇ ਹਿੰਦੁਸਤਾਨ ਦਾ। ਇਹ ਦੱਸ, ਤੇਰੀਆਂ ਏਜੰਸੀਆਂ ਨੇ ਮੇਰਾ ਬੰਦਾ ਕਿਉਂ ਮਾਰਿਆ? ਉਹਦਾ ਸਾਥ ਦੇ ਰਹੀ ਅਮਰੀਕਾ, ਉਹਦਾ ਸਾਥ ਦੇ ਰਹੀ ਇੰਗਲੈਂਡ, ਉਹਦਾ ਸਾਥ ਦੇ ਰਹੀ ਫਰਾਂਸ, ਉਹਦਾ ਸਾਥ ਦੇ ਰਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ। ਇਹ ਸਾਡਾ ਸਰਦਾਰ ਕੀ ਕਰ ਰਿਹਾ? ਇਹਦੇ ਇਹਦੇ ਖਾਨੇ ਵਿੱਚ ਗੱਲ ਕਿਉਂ ਨਹੀਂ ਆਉਂਦੀ ਕਿ ਮੈਂ ਕਿਤੇ ਗੁਰੂ ਦਾ ਵੀ ਹੋ ਕੇ ਗਾਂ ਵੀ ਘਾਹ ਖਾਂਦੀ ਖਾਂਦੀ ਤਾਂ ਪ੍ਰਮਾਤਮਾ ਦਾ ਸ਼ੁਕਰ ਕਰ ਲੈਂਦੀ ਤਾਂ ਉਹਨੂੰ ਵੇਖ ਕੇ, ਤੇ ਮੈਂ ਨਹੀਂ ਵੇਖਣਾ। ਤੋ ਅਸੀਂ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਸਾਡੀ, ਜਿਹੜੀ ਤਾਕਤ ਨੂੰ ਪੌੜੀ ਬਣਾ ਕੇ ਇਹ ਪੱਚੀ ਸਾਲ ਰਾਜ ਕਰ ਗਿਆ। ਅਜੇ ਮੁੰਡਾ ਕਹਿੰਦਾ, ਪਾਪਾ ਪੱਚੀ ਸਾਲ ਹੋਰ ਰਾਜ ਕਰਨਗੇ। ਪਾਪਾ ਤੇ ਗਿਆ ਜਹੰਨਮ ਵਿੱਚ, ਹੁਣ ਛੋਟੇ ਦਾ ਪਾਪਾ ਬਣ ਕੇ ਤੂੰ ਕੀ ਕਰਦਾ ਹੈ, ਇਹ ਦੁਨੀਆ ਦੇਖੂਗੀ।